Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਨਾਲ। ਇਸ ਟਾਈਮ ਅਸੀਂ ਖੜ੍ਹੇ ਹਾਂ ਘੱਗਾ ਗੁਰਦੁਆਰਾ ਸ਼੍ਰੀ ਸਿੰਘ ਸਭਾ ਦੇ ਵਿੱਚ, ਜਿੱਥੇ ਕਿ ਅੱਜ ਸਾਰੇ ਪੰਜਾਬ ਦੇ ਵਿੱਚ, ਆਪਾਂ ਕਹਿ ਦਈਏ ਆਲ ਇੰਡੀਆ ਦੇ ਵਿੱਚ ਵੀ ਸ਼ਹੀਦ ਊਧਮ ਸਿੰਘ ਜੀ ਦਾ ਜੋ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਸਾਰੇ ਭਾਰਤ ਵਰਸ਼ ਦੇ ਵਿੱਚ। ਸੋ ਆਪਣੇ ਨਾਲ ਇੱਥੇ ਘੱਗੇ ਵਿੱਚ ਵੀ ਸ਼ਹੀਦੀ ਦਿਹਾੜਾ ਜੋ ਮਨਾਇਆ ਜਾ ਰਿਹਾ, ਆਪਣੇ ਨਾਲ ਵੀ ਇੱਥੇ ਘੱਗੇ ਦੇ ਮੈਂਬਰ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ, ਸਤਿ ਸ੍ਰੀ ਅਕਾਲ।
ਹਾਂਜੀ, ਮੇਰਾ ਨਾਮ ਭਗਵੰਤ ਸਿੰਘ ਘੱਗਾ। ਆਪਾਂ ਨੇ ਅੱਜ ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ ਆਪਾਂ ਅਤੇ ਸ਼ਹੀਦਾਂ ਦਾ ਜੋ ਸੁਪਨਾ ਸੀ ਸਾਕਾਰ ਹੋ ਸਕੇ। ਸ਼ਹੀਦ ਊਧਮ ਸਿੰਘ ਦੀ ਉਮਰ ਜਦੋਂ ਜਲਿਆਂਵਾਲੇ ਬਾਗ ਦਾ ਸਾਕਾ ਹੋਇਆ, ਕਰੀਬ 8 ਸਾਲ ਸੀ। ਸਾਰਾ ਇਹ ਕਤਲੇਆਮ ਸ਼ਹੀਦ ਊਧਮ ਸਿੰਘ ਨੇ ਆਪਣੇ ਅੱਖੀਂ ਦੇਖਿਆ। ਉਸ ਦਿਨ ਕਸਮ ਖਾ ਲਈ ਕਿ ਮੈਂ ਇਸ ਜ਼ਾਲਮ ਨੂੰ ਜਾ ਕੇ ਸੋਧਾ ਦੇਵਾਂਗਾ ਅਤੇ ਲੰਡਨ ਦੇ ਵਿੱਚ ਪਹੁੰਚ ਕੇ ਸਰ ਮਾਈਕਲ ਓਡਵਾਇਰ, ਰਿਟਾਇਰਡ ਗਵਰਨਰ ਪੰਜਾਬ ਨੂੰ ਸੋਧਿਆ ਅਤੇ ਪੰਜਾਬੀਆਂ ਦੀ, ਭਾਰਤੀਆਂ ਦੀ ਡਿੱਗੀ ਹੋਈ ਪੱਗ ਨੂੰ ਉੱਪਰ ਚੁੱਕਿਆ ਅਤੇ ਅੱਜ ਦੇ ਦਿਨ ਸ਼ਹਾਦਤ ਜਾਮ ਪੀਤਾ। ਤੇ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਸ਼ਹੀਦਾਂ ਦੇ ਪਾਏ ਪੂਰਨੇ ਨਾਲ ਚੱਲੋ ਅਤੇ ਮੇਰੀ ਮੁਹਿੰਮ ਦੇ ਵਿੱਚ ਸਹਿਯੋਗ ਕਰੋ ਤਾਂ ਕਿ ਜੋ ਕਿ ਇਹਨਾਂ ਮਹਾਨ ਸ਼ਹੀਦਾਂ ਨੂੰ ਨੈਸ਼ਨਲ ਸ਼ਹੀਦ ਦਾ ਦਰਜਾ ਮਿਲ ਸਕੇ ਅਤੇ ਭਾਰਤ ਰਤਨ ਪੁਰਸਕਾਰ ਸ਼ਹੀਦ ਭਗਤ ਸਿੰਘ ਨੂੰ ਮਿਲ ਸਕੇ। ਅਤੇ ਮੇਰੇ ਨਾਲ ਬਾਈ ਇਕਬਾਲ ਸਿੰਘ ਜੀ ਬਰੇਟਾ ਅਤੇ ਸਾਡੇ ਹੋਰ ਪਤਵੰਤੇ ਸੱਜਣ ਬਾਈ ਅੰਗਰੇਜ਼ ਸਿੰਘ ਜੀ ਕਕਰਾਲਾ, ਕੀਰਤ ਸਿੰਘ ਜੀ ਕਕਰਾਲਾ, ਬਾਈ ਕਰਮਜੀਤ ਸਿੰਘ ਜੀ ਘੱਗਾ ਅਤੇ ਸਾਡੇ ਸਨੇਹੀ ਸਾਹਿਬ ਪੱਤਰਕਾਰ ਪਹੁੰਚੇ ਨੇ। ਅਤੇ ਮੈਂ ਸਾਰੇ ਮੀਡੀਆ ਦਾ ਧੰਨਵਾਦ ਕਰਦਾ ਕਿ ਤੁਸੀਂ ਸਹਿਯੋਗ ਕੀਤਾ ਤਾਂ ਕਿ ਅਸੀਂ ਸ਼ਹੀਦਾਂ ਦੇ ਪਾਏ ਪੂਰਨੇ ਚੱਲ ਸਕੀਏ, ਸਾਡੇ ਦੇਸ਼ ਨੂੰ ਅਸੀਂ ਵਧੀਆ ਬਣਾ ਸਕੀਏ। ਧੰਨਵਾਦ ਜੀ।
ਤੁਸੀਂ ਕੀ ਨਾਮ?
ਮੇਰਾ ਨਾਮ ਇਕਬਾਲ ਸਿੰਘ, ਬਰੇਟੇ ਤੋਂ ਆਏ ਹਾਂ ਅਸੀਂ। ਬਾਈ ਭਗਵੰਤ ਸਿੰਘ ਜੀ ਦਾ ਜੋ ਵੀ ਉਪਰਾਲਾ, ਇਹ ਬਹੁਤ ਜ਼ਿਆਦਾ ਵਧੀਆ ਹੈਗਾ। ਨੌਜਵਾਨਾਂ ਨੂੰ ਨਸ਼ਿਆਂ ਤੋਂ ਰਾਹਤ ਹੋਣ ਲਈ ਲੋੜ ਹੈ। ਬਾਕੀ ਅਸੀਂ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ, ਸ਼ਹੀਦਾਂ ਨੂੰ ਸ਼ਹੀਦ ਕਰਾਰ ਦਿੱਤਾ ਜਾਵੇ। ਬਹੁਤ ਬਹੁਤ ਧੰਨਵਾਦ ਜੀ।
ਸੋ ਆਪਣੇ ਕਹਿ ਦਈਏ ਆਪਣੇ ਪੰਜਾਬ ਵੱਲੋਂ ਜਾਂ ਇਹਨਾਂ ਵੱਲੋਂ, ਮੈਂਬਰਾਂ ਵੱਲੋਂ ਬੜਾ ਵਧੀਆ ਜੋ ਉਪਰਾਲਾ ਆਪਾਂ ਕਹਿ ਦਈਏ ਸ਼ਹੀਦਾਂ ਲਈ ਕੀਤਾ ਜਾ ਰਿਹਾ ਹੈ। ਸੋ ਮੈਂ ਇਹੀ ਕਹਾਂਗੀ ਕਿ ਜੋ ਬੱਚੇ ਨੇ ਉਹਨਾਂ ਨੂੰ ਵੀ ਮੈਂ ਇਹੀ ਸੁਝਾਅ ਦੇਣਾ ਚਾਹਾਂਗੀ ਕਿ ਮੋਬਾਈਲਾਂ ਵੱਲ ਧਿਆਨ ਛੱਡ ਕੇ ਸੋ ਆਪਣੇ ਜੋ ਆਪਣੇ ਸ਼ਹੀਦੀ ਨੇ ਉਹਨਾਂ ਵੱਲ ਦੇਖੋ, ਉਹਨਾਂ ਦਾ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰੋ। ਸੋ ਮੇਰੇ ਨਾਲ
ਅੱਡ ਮਾਰਦੇ ਉਹ ਜੱਟ ਉੱਠਿਆ ਸ਼ੇਰ ਭਾਵੇਂ ਆ ਕੇ, 21 ਸਾਲ ਦਾ ਸੀ ਜਿਹੜਾ ਪਿੱਛੇ ਲੱਗਿਆ।
ਓਏ 21 ਸਾਲ ਦਾ ਸੀ ਜਿਹੜਾ ਪਿੱਛੇ ਲੱਗਿਆ, ਉਹ ਵੈਰ ਦਾ ਸੀ ਬੀੜਾ ਉਠਾ ਕੇ। ਉਹ ਕਹਿੰਦਾ ਠਹਿਰ ਜਾ ਪੰਜਾਬ ਦੇ ਵੈਰੀਆ।